ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਿਖਾ ਰਹੇ ਹਾਂ ਉਹ ਜੰਡੀ ਜਿੱਥੇ ਹਰ ਮਨੋਕਾਮਨਾ ਪੂਰਨ ਹੁੰਦੀਆਂ ਹਨ। ਸੱਚੇ ਮਨੋਂ ਅਰਦਾਸ ਕੀਤੀ ਹੋਈ ਹਰ ਹਾਲ ਦੇ ਵਿੱਚ ਪੂਰੀ ਹੁੰਦੀ ਹੈ। ਅਸੀਂ ਪਹੁੰਚੇ ਹਾਂ ਬਰਨਾਲਾ ਜ਼ਿਲ੍ਹੇ ਦੇ ਪਿੰਡ ਤਾਜੋਕੇ ਦੇ ਡੇਰਾ ਸੰਤ ਬਾਬਾ ਪੰਜਾਬ ਸਿੰਘ ਵਿਖੇ, ਜਿੱਥੇ ਇਹ ਜੰਡੀ ਦਾ ਦਰਖਤ ਹੈ। ਕਈ ਦਹਾਕੇ ਪੁਰਾਣਾ ਇਹ ਜੰਡੀ ਦਾ ਦਰਖਤ ਹੈ, ਜਿੱਥੇ ਪਿੰਡ ਹੀ ਨਹੀਂ ਸਗੋਂ ਦੂਰ ਦੁਰਾਡੇ ਤੋਂ ਸੰਗਤਾਂ ਆ ਕੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਨਤਮਸਤਕ ਹੁੰਦੇ ਨੇ, ਉੱਥੇ ਇਸ ਜੰਡੀ ਦੇ ਵੀ ਆ ਕੇ ਮੱਥਾ ਟੇਕਦੇ ਨੇ। ਹਰ ਮਨੋਕਾਮਨਾ ਪੂਰਨ ਹੁੰਦੀ ਹੈ ਇਸ ਜੰਡੀ ਤੇ ਮੱਥਾ ਟੇਕਣ ਨਾਲ। ਨਾਲ ਹੀ ਸੰਤ ਬਾਬਾ ਪੰਜਾਬ ਸਿੰਘ ਜੀ ਦੀ ਯਾਦਗਾਰ ਬਣੀ ਹੋਈ ਹੈ, ਜਿੱਥੇ ਦਸਵੀਂ ਦਾ ਮੇਲਾ ਹਰ ਮਹੀਨੇ ਲੱਗਦਾ ਹੈ। ਸੰਗਤਾਂ ਦੂਰ ਦੁਰਾਡੇ ਤੋਂ ਵੱਡੀ ਗਿਣਤੀ ਵਿੱਚ ਆ ਕੇ ਨਤਮਸਤਕ ਹੁੰਦੀਆਂ। ਦਰਸ਼ਨ ਕਰੋ, ਤੁਹਾਨੂੰ ਬਾਬਾ ਪੰਜਾਬ ਸਿੰਘ ਜੀ ਦੇ ਵੀ ਦਰਸ਼ਨ ਕਰਾ ਰਹੇ ਹਾਂ। ਦਰਸ਼ਨ ਕਰੋ ਸੰਤ ਬਾਬਾ ਪੰਜਾਬ ਸਿੰਘ ਜੀ ਦੇ, ਹਰ ਮਨੋਕਾਮਨਾ ਪੂਰਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ।